ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਾ ਤੁਹਾਨੂੰ ਬਹੁਤ ਹੀ ਇੱਕ ਤਗੜੀ ਜੜੀ ਬੂਟੀ ਦੀ ਪਛਾਣ ਕਰਾਉਣੀ ਹੈ, ਜਿਹੜੀ ਸਾਡੇ ਆਸੇ-ਪਾਸੇ ਆਮ ਹੀ ਉੱਗੀ ਹੁੰਦੀ ਆ। ਉਹਦਾ ਨਾਂ ਹੈ punarnawa, ਜਾਣੀ ਕਿ ਨਵੇਂ ਸਿਰਿਓਂ ਸਰੀਰ ਨੂੰ ਨਵਾਂ ਜੀਵਨ ਦੇਣ ਵਾਲੀ। ਅੱਜ ਕੱਲ੍ਹ ਬਹੁਤ ਲੋਕਾਂ ਦੇ ਲਿਵਰ ਫੈਟੀ ਹੁੰਦੇ ਨੇ ਅਤੇ ਉਹਦੇ ਵਾਸਤੇ ਇਹ ਬੜੀ ਤਗੜੀ ਦਵਾ ਵਾ। ਭੂਮੀ ਆਮਲਾ ਵੀ ਆਮ ਹੀ ਉੱਗਦਾ ਅੱਜ ਕੱਲ੍ਹ ਕਿਆਰੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਕੰਢਿਆਂ 'ਤੇ। ਛੋਟੇ ਛੋਟੇ ਇਮਲੀ ਵਰਗੇ ਪੱਤੇ ਹੁੰਦੇ ਉਹਦੇ ਅਤੇ ਪੱਤਿਆਂ ਦੇ ਪਿਛਲੇ ਪਾਸੇ ਛੋਟੇ ਛੋਟੇ ਦਾਣੇ ਹੁੰਦੇ ਆ। ਤੁਸੀਂ ਕੀ ਕਰਨਾ, ਥੋੜ੍ਹੀ ਜਿਹੀ ਇਹ ਭੂਮੀ ਆਮਲਾ ਦੇ ਅਤੇ ਥੋੜ੍ਹੇ ਜਿਹੇ ਜੜ੍ਹ ਸਮੇਤ ਹੀ ਪੁੱਟ ਲੈਣੇ ਪੱਤੇ punarnawa ਦੇ। ਇਹਨਾਂ ਦਾ ਕਾੜਾ ਬਣਾ ਕੇ ਰੱਖ ਲੈਣਾ ਅਤੇ ਅੱਧੀ ਅੱਧੀ ਗਲਾਸੀ ਰੋਜ਼ ਪੀਣਾ। ਕਾੜਾ ਮਤਲਬ ਹੁੰਦਾ ਵੀ ਅੱਧਾ ਪਾਣੀ ਰਹਿ ਜੇ, ਜਦੋਂ ਜੇ ਦੋ ਕਿੱਲੋ ਪਾਣੀ ਪਾਇਆ ਤਾਂ ਕਿੱਲੋ ਪਾਣੀ ਰਹਿ ਜੇ, ਅਤੇ ਉਹ ਬੜਾ ਤਕੜਾ ਇੱਕ ਟੌਨਿਕ ਬਣ ਜਾਏਗਾ, ਤੁਹਾਡੇ ਲਿਵਰ ਔਰ ਗੁਰਦਿਆਂ ਨੂੰ ਬਿਲਕੁਲ ਨਵਾਂ ਜੀਵਨ ਦੇ ਦੇਗਾ। ਉਹ ਆਮ ਲੋਕਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਇੱਟ ਸਿੱਟ ਅਤੇ punarnawa ਦੀ ਕੀ ਪਛਾਣ ਆ। ਆਹ ਹੈਗੀ ਜੀ ਇੱਟ ਸਿੱਟ। ਇੱਟ ਸਿੱਟ ਕੀ ਹੁੰਦਾ ਕਿ ਇਹ ਜਿਹੜੀ ਹੈ ਬਹੁਤ ਨਰਮ ਹੁੰਦੀ ਹੈ, ਇਹ ਟੁੱਟ ਜਾਂਦੀ ਹੈ ਔਰ ਇਹਦੇ ਪੱਤੇ ਨਾਲ ਛੋਟੇ ਛੋਟੇ ਪੱਤੇ ਹੁੰਦੇ ਆ ਇੱਟ ਸਿੱਟ ਦੇ। ਆਹ ਹੈਗੀ ਜੀ ਇੱਟ ਸਿੱਟ, ਇਹ ਬਹੁਤ ਨਰਮ ਹੈ ਅਤੇ punarnawa ਜਿਹੜਾ ਉਹ ਆਹ ਹੈ। ਇਹ ਜਿਹੜੀ ਆ ਬੂਟੀ ਬੜੀ ਸਖਤ ਹੁੰਦੀ ਆ, ਇਹ ਛੇਤੀ ਕਿਤੇ ਟੁੱਟਦੀ ਨਹੀਂ ਔਰ ਇਹ ਘਰਾਂ ਦੇ ਵਿੱਚ, ਇਹ ਪੁਰਾਣੀਆਂ ਬਿਲਡਿੰਗਾਂ 'ਤੇ ਇਹ ਇਸ ਤਰ੍ਹਾਂ ਤੁਹਾਨੂੰ ਲਟਕੀ ਮਿਲੇਗੀ। ਛੱਤਾਂ ਛੁੱਤਾਂ ਦੇ ਉੱਤੇ ਇਹ ਇੱਦਾਂ ਲਟਕੀ ਹੁੰਦੀ ਹੈ, ਇਹ ਇਸ ਤਰ੍ਹਾਂ। ਇਹਨੂੰ ਛੋਟੇ ਛੋਟੇ ਲਾਲ ਫੁੱਲ ਲੱਗਦੇ ਨੇ ਔਰ ਇਹ ਐਡਾ ਤਕੜਾ ਟੌਨਿਕ ਹੈ ਨਾ ਕਿ ਇਹਨੂੰ ਜੜ੍ਹ ਸਮੇਤ ਪੁੱਟ ਕੇ ਤੁਸੀਂ ਉਬਾਲ ਕੇ ਅੱਧਾ ਰਹਿ ਜੇ ਜਦੋਂ ਪਾਣੀ, ਅਤੇ ਇਹਦਾ ਕਾੜਾ ਬਣਾ ਕੇ ਰੱਖ ਲਓ, ਵਿੱਚ ਭੂਮੀ ਆਮਲਾ ਜਿਹੜੇ ਆ ਉਹਦੇ ਪੱਤੇ ਪਾ ਕੇ। ਬਹੁਤ ਹੀ ਤਕੜਾ ਟੌਨਿਕ ਹੈ। ਮੈਂ ਖੁਦ ਵਰਤਿਆ ਆਪਣੇ 'ਤੇ। ਮੇਰਾ ਕ੍ਰੀਏਟੀਨਾਈਨ ਤਿੰਨ ਪੁਆਇੰਟ ਅੱਠ ਅਤੇ ਬਲੱਡ ਯੂਰੀਆ ਅਠਤਾਲੀ ਸੀ ਔਰ ਦਸਾਂ ਦਿਨਾਂ ਦੇ ਵਿੱਚ ਵਿੱਚ ਮੇਰਾ ਕ੍ਰੀਏਟੀਨਾਈਨ ਇੱਕ ਪੁਆਇੰਟ ਦੋ ਆ ਗਿਆ ਅਤੇ ਬਲੱਡ ਯੂਰੀਆ ਅਠਤਾਲੀ ਤੋਂ ਬਾਈ 'ਤੇ ਆ ਗਿਆ। ਸੋ ਇਸ ਦਾ ਵੱਧ ਤੋਂ ਵੱਧ ਫਾਇਦਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।